ਆਹ ਬੇਲਚਾ ਫੜਿਆ, ਇਹ ਸੱਟ ਦਿੱਤਾ। ਇਹ ਜਲਾਈ ਨਹੀਂ ਹੈਗੀ ਜਿਹੜੀ ਇਹ ਦੂਜੀ ਫੜੋ, ਹੱਥ ਮੈਲੇ ਹੋ ਜਾਂਦੇ। ਤੇ ਗੱਲ ਇਹ ਆ ਵੀ ਹੱਥ ਤੁਹਾਡੇ ਨਹੀਂ ਮੈਲੇ ਹੁੰਦੇ, ਸਾਡੇ ਹੋ ਜਾਂਦੇ, ਸਾਡੇ ਧੋਪ ਜਾਂਦੇ ਕਿ ਸਾਡੇ ਸੋਨੇ ਦੇ ਹੱਥ ਬਣੇ ਨੇ। ਕੀ ਖਿਆਲ ਮਿਸਤਰੀ ਸਾਹਿਬ?
ਠੀਕ ਹੈ ਜੀ।
ਅੱਛਾ ਜੀ, ਇਹ ਹੁਣ ਜਲਾਈ ਵੀ ਤੁਹਾਡੀ ਚੈੱਕ ਕਰ ਰਹੇ ਆ। ਤੇ ਕੋਲਾ ਦੱਸੋ ਜੀ। ਇਹ ਇਹ ਆ ਸ਼ਾਇਦ ਕੋਲੇ ਵਾਲਾ ਜੀ, ਇਹ ਕੋਲੇ ਦਾ ਕੰਮ ਕਰਦਾ ਇਹ ਇਹ ਉਸਤਾਦ ਏ। ਇੱਧਰ ਆਓ ਜੀ ਤੁਸੀਂ।
ਬਾਅਦ ਚ ਭੂਸੀਆਂ ਭੋਰਨਾ।
ਅੱਛਾ, ਇਹ ਸ਼ਾਗਿਰਦ ਏ। ਇਹ ਦੋ ਬੰਦੇ ਨੇ ਜੀ ਕੋਲੇ ਵਾਲੇ ਜੀ। ਤੇ ਕੋਲਾ ਜਿਹੜਾ ਇਹਨਾਂ ਹੀ ਭਰਨਾ ਹੈ, ਇਹਨਾਂ ਹੀ ਸਾਰਾ ਕੁਝ ਮਤਲਬ ਇਹ ਆ ਵੀ ਕਰਨਾ ਹੈ। ਗੱਡੀ ਵੀ ਇਹ ਉਤਾਰਦੇ ਨੇ ਤੇ ਬੰਦੇ ਵੀ ਮੇਰੇ ਕੋਲੇ, ਮੇਰੇ ਖਿਆਲ 'ਚ ਮੇਰੇ ਬਹੁਤ ਪੁਰਾਣੇ ਨੇ ਮੇਰੇ ਕੋਲ। ਕਿੰਨੇ ਸਾਲ ਹੋ ਗਏ ਸਨੀ ਆਪਣਾ ਸ਼ਾਇਦ?
ਮੈਨੂੰ ਸਾਢੇ ਨੌ ਸਾਲ ਹੋ ਚੱਲੇ।
ਅੱਛਾ, ਤੇ ਕੋਈ ਤੰਗੀ ਤਕਲੀਫ?
ਨਹੀਂ ਜੀ, ਤੰਗੀ ਤੁਹਾਡੇ ਹੁੰਦਿਆਂ ਕਾਹਦੀ ਸਾਨੂੰ ਹੈਗੀ? ਤਾਂ ਹੀ ਤਾਂ ਇੰਨਾ ਅਰਸਾ ਗੁਜ਼ਰ ਗਿਆ ਤੁਹਾਡੇ ਕੋਲ।
ਅੱਛਾ। ਤੇ ਕੋਲਾ ਕਿੰਨੇ ਜੋੜੀਆਂ ਲੱਗਦਾ ਪਿਆ ਜੀ?
ਇਹ ਦੋ ਜੋੜੀਆਂ ਤੇ ਇਹਦੇ ਕੋਈ ਦੋ ਕੁ ਵਾਂਗੀਆਂ ਲੱਗ ਜਾਂਦਾ।
ਦੋ ਜੋੜੀਆਂ
ਤੇ ਦੋ ਕੁ ਵਾਂਗੀਆਂ।
ਅੱਛਾ, ਦੋ ਕੁ ਵਾਂਗੀਆਂ।
ਹਾਂਜੀ।
ਨਾਲ ਅਸੀਂ ਮਿੱਟੀ ਵੀ ਸਾੜ ਦਿੱਤੀ।
ਆ ਵੇਖੋ ਨਾ, ਕੋਲਾ ਬਾਹਰ ਤੁਸੀਂ ਸੱਟੀ ਜਾਂਦੇ, ਕਿੰਨਾ ਬਾਹਰ ਰੱਖਦੇ ਜੀ?
ਇਹ ਹੁਣ ਤੁਸੀਂ
ਨਹੀਂ, ਮੈਂ ਤਾਂ ਵਿੱਚ ਸੱਟਿਆ। ਇਹ ਤੁਹਾਡਾ ਕੋਲਾ। ਇਹ ਜਿਹੜਾ ਨਾ ਲੱਕ ਨੂੰ, ਜਿਹੜਾ ਜਲਈਆ ਲੱਕ ਨੂੰ ਕੁੰਡੀ ਨਹੀਂ ਨਾ ਪਾਉਂਦਾ। ਕੁੰਡੀ ਦਾ ਮਤਲਬ ਹੁੰਦਾ, ਇੱਥੇ ਮੈਂ ਹੁਣ ਦੱਸਣਾ, ਆ ਬੇਲਚਾ ਫੜਿਆ, ਇਹ ਸੱਟ ਦਿੱਤਾ। ਇਹ ਜਲਾਈ ਨਹੀਂ ਹੈਗੀ। ਕਿਉਂ ਮਿਸਤਰੀ ਸਾਹਿਬ, ਇਹਨੂੰ ਜਲਾਈ ਨਹੀਂ ਆਂਦੇ। ਜਲਾਈ ਆਂਦੇ ਨੇ ਮਤਲਬ ਬੇਲਚਾ ਭਰਿਆ ਤੁਸੀਂ, ਇਹਦਾ ਜੋੜਾ ਜੁੱਟ ਵੇਖੋ ਜਿਹੜਾ ਜੋਟਾ ਪਿਆ ਹੈ। ਇਹਦੇ 'ਚ ਤੁਸੀਂ ਖਲਾਈ ਸੱਟੋਗੇ, ਇੱਕ ਪਾਸੇ ਚਲਾ ਜਾਏਗਾ। ਤੁਸੀਂ ਜੋ ਬਰਾਬਰ ਹੀ ਸੱਟੋਗੇ ਨਾ, ਦੋ ਪਾਸੇ ਅੱਧਾ ਅੱਧਾ ਕੋਲਾ ਜਾਏਗਾ। ਜਲਾਈ ਇਹਨੂੰ ਆਂਦੇ ਨੇ। ਬਾਕੀ ਆ ਵੀ ਇਹ ਜਿਹੜੇ ਨਾ ਮੁੰਡੇ, ਇਹ ਆਂਦੇ ਨੇ ਜ਼ਿਆਦਾ ਜਿਹੜਾ ਨਾ ਸਾਨੂੰ ਨੀਵਣਾ ਨਾ ਪਵੇ। ਅੱਛਾ, ਕੋਲਾ ਕਿੰਨੇ ਜੋੜੀਆਂ ਆਖਿਆ ਜੇ?
ਦੋ ਜੋੜੀਆਂ ਤੇ ਦੋ ਵਾਂਗੀਆਂ ਜੀ।
ਅੱਛਾ ਅੱਛਾ।
ਹਾਂਜੀ।
ਦੋ ਜੋੜੀਆਂ, ਦੋ ਵਾਂਗੀਆਂ। ਮਿਸਤਰੀ ਸਾਹਿਬ, ਕੋਲਾ ਜ਼ਿਆਦਾ ਤਾਂ ਨਹੀਂ ਲਾਉਂਦੇ ਪਏ?
ਨਹੀਂ, ਮਿਸਤਰੀ ਸਾਹਿਬ ਨੇ ਜ਼ਿਆਦਾ ਕੀ ਲਾਣਾ, ਲਾਣਾ ਤਾਂ ਮੁੰਡਿਆਂ ਨੇ ਹੁੰਦਾ।
ਇਹ ਲਾਣਾ ਤਾਂ ਮੁੰਡਿਆਂ ਨੇ ਆ, ਮਿਸਤਰੀ ਦਾ ਤਾਂ ਧਿਆਨ ਤਾਂ ਇਹਦਾ ਹੀ ਹੈ ਨਾ। ਤੇ ਬਾਕੀ ਦਾ ਇਹ ਆ ਵੀ ਕਿੰਨਾ ਕੁ ਮਾਲ ਪੱਕ ਜਾਂਦਾ ਗੱਡੀ ਨਾਲ?
ਹਾਂ, ਧਿਆਨ ਮਿਸਤਰੀ ਦਾ ਹੀ ਹੈ। ਇਹ ਗੱਡੀ ਨਾਲ ਛੇ ਲਾਈਨਾਂ ਪਕਾ ਰਹੇ ਆ।
ਗੱਡੀ ਨਾਲ ਨਹੀਂ।
ਗੱਡੀ ਨਾਲ ਵੀ ਟਫਾਰੇ ਦੀਆਂ ਤੇ।
ਇਹ ਠਪਾਰੇ ਠਪਾਰੇ ਦੀਆਂ ਛੇ ਨੇ।
ਟਫਾਰੇ ਹਾਂਜੀ, ਟਫਾਰੇ ਦੀਆਂ ਛੇ ਨੇ।
ਗੱਡੀ ਨਾਲ ਨਹੀਂ।
ਗੱਡੀ ਗੱਡੀ ਨਾਲ ਤਾਂ ਤੀਹ ਇਕੱਤੀ, ਤੀਹ ਇਕੱਤੀ ਲਾਈਨਾਂ ਹੋ ਰਹੀਆਂ।
ਆ ਜਿਹੜੇ ਕਸਰੀਏ ਨੇ ਇਹਨਾਂ ਦੀ ਕਸਰੀਏ, ਇਹ ਮੈਂ ਹੀ ਰੋਜ਼ ਦਾ ਆਣ ਕੇ ਪਕਾਣਾ ਤੇ ਸਾ- ਬਾਹਰੋਂ ਅੰਦਰੋਂ ਬਾਹਰੋਂ ਮਾਲ ਜਿਹੜਾ ਖਰਾਬ ਨਹੀਂ ਹੋਵੇਗਾ। ਮੈਂ ਇਸੇ ਵਾਸਤੇ ਇੱਕ ਬੇਲਚਾ ਜਿਹੜਾ ਤੁਸੀਂ ਉਹ ਦੋਵਾਂ ਅ, ਦੋਵਾਂ ਚ ਪਾਓ। ਇੱਕ ਚ ਪਾਓਗੇ ਬੋਰੀ ਚ ਤੇ ਜ਼ਿਆਦਾ ਲ- ਵੇਖਣਾ, ਤ- ਥੱਲੇ ਫਿਰ ਖਿੰਗਰ ਬਣੇਗਾ।
ਚਾਰਾਂ ਚਾਰਾਂ ਦੇ ਤੇ ਇਹ ਨਹੀਂ ਪਾਣਾ ਚਾਹੀਦਾ, ਉਹ ਸੈਂਟਰ ਹੈ ਨਾ। ਆਹ ਵੇਖੋ, ਕੋਲਾ ਜਿਹੜਾ ਤੁਹਾਡਾ ਬਾਹਰ ਸੜਿਆ ਪਿਆ, ਬੇਕਾਰ ਹੋਇਆ ਪਿਆ। ਇਹ ਲੱਕ ਨੂੰ ਕੁੰਡੀ ਪਾਓ ਜੀ। ਜਲਈਆ ਸਾਹਿਬ, ਲੱਕ ਨੂੰ ਕੁੰਡੀ ਪਾਓ, ਨਿੰਮ ਕੇ ਲਾਓ।
ਲੱਕ ਨੀਵਾਂ ਕਰਕੇ ਲਾਓ ਜੀ, ਕੁੰਡੀ ਤੰਗ ਤੇ ਨੋੜਨਾ ਹੀ ਨਹੀਂ।
ਤੇ ਇੱਧਰ ਇੱਕ ਮਿੰਟ, ਐਂ ਬੇਲਚਾ ਨਹੀਂ ਪਾਣਾ, ਜਦੋਂ ਪਾਣਾ ਇੰਜ ਪਾਣਾ, ਦੋ ਪਾਸੇ ਕੋਲਾ ਜਾਵੇ, ਪਾਗੜ ਦੇ ਉੱਤੇ ਜਾਵੇ।
ਪਾਗੜ ਦੇ ਉੱਤੇ।
ਇੱਕ ਪਾਸੇ ਨੂੰ ਪਾਓਗੇ, ਥੱਲੇ ਨੂੰ ਪਾਓਗੇ, ਉਹ ਥੱਲੇ ਲਗਾ ਜਾਏਗਾ। ਉਧਰ ਲਾਇਆ ਪਰਾਂ, ਫਿਰ ਉਹ ਵੀ ਪਾਇਆ ਨੇ। ਨਹੀਂ ਸਮਝ ਆਈ?
ਇੰਜ ਦੀ ਹੈ। ਇਹ ਉਰਲੀ ਸਾਈਡ
ਜੁੱਟ ਕਿਵੇਂ ਜੇ?
ਇੰਜ ਪਾ ਇੱਥੇ।
ਐਂ ਸਾਈਡ ਪਰਨੇ ਦੋ ਪਾਸੇ ਜਾਏਗਾ, ਪਿਛਾਂ ਜਾਏਗਾ, ਆਗਾ ਵੀ ਜਾਏਗਾ। ਤਾਂ ਲੈਣਾ ਸਫਾਈ ਕਿਵੇਂ ਕੱਢੋਗੇ? ਆ ਤੇ ਕਸਰੀਏ ਦੀ ਕੋਈ ਡਰ ਨਹੀਂ, ਕਸਰੀਏ ਦਾ ਇੱਥੇ ਵੀ ਤੁਸੀਂ ਐਵੇਂ ਲਾਈ ਜਾਂਦੇ ਜੇ। ਕਿਉਂ ਬਈ ਸ਼ਾਹ ਸਾਹਿਬ?
ਜੀ।
ਸਨੀ?
ਹਾਂਜੀ।
ਦੱਸਿਆ ਕਰੋ, ਇੰਜ ਲਾਣਾ ਹੈ ਕਿ ਇੰਜ ਲਾਣਾ ਹੈ?
ਨਹੀਂ ਜੀ, ਸਾਈਡ ਭਰਨਾ ਜੀ।
ਦੱਸੋ ਭਲਾ।
ਸਾਈਡ ਪਰ ਨਹੀਂ ਲਾਓ ਜੀ।
ਸਾਈਡ ਪਰ ਲਾਇਆ, ਦੋ ਪਾਸੇ ਕੋਲਾ ਜਾਂਦਾ ਹੈ।
ਹਾਂਜੀ।
ਆ ਲਾ ਲਾ ਕੇ ਵਿਖਾ, ਲੱਗ ਜਾਂਦਾ। ਤੂੰ ਕਿਵੇਂ ਲਾਣਾ ਹੈ? ਉਹ ਪਹਿਲੇ ਕਸਰੀਆਂ ਦਾ ਉੱਪਰ ਜਾ, ਤਾਂ ਵਿਚਲੇ ਪਾਸੇ ਆ ਵਿੱਚ ਮੋਟਾ ਭਰਿਆ ਜੇ।
ਨਹੀਂ ਜੀ, ਉਹ ਉਹਦਾ ਪੀਸਿਆ ਹੋਇਆ ਹੈ, ਲੇਕਿਨ ਉਹ ਗੱਡ-
ਪੀਸਿਆ ਨਹੀਂ ਦਾ?
ਆ ਝਾੜੂ ਤੋਂ ਜਾਨ ਛਡਾਓ, ਮਿੱਟੀ ਬੜੀ ਲਿਆਂਦੇ ਨੇ ਵਿੱਚ।
ਗੱਡੀ ਦੇ ਨਾਲੋਂ ਜਿਹੜਾ ਬ੍ਰੇਕ।
ਕਿਉਂ ਬਈ, ਕੌਣ ਮਿੱਟੀ ਲਿਆਉਂਦਾ?
ਆ ਝਾੜੂ ਨਾਲ ਮਿੱਟੀ ਆਂਦੀ, ਜਿਹੜਾ ਝਾੜੂ ਨਾਲ।
ਨਹੀਂ ਤਾਂ ਮਿੱਟੀ ਜਿਹੜੀ ਆਖਰੀ ਹੁੰਦੇ ਨੇ, ਉਹ ਲਹਿਦਾ ਪਾਇਆ ਕਰੋ।
ਨਹੀਂ ਜੀ, ਉਹ ਸਾਰਾ ਥੋੜਾ ਥੋੜਾ ਹੀ ਆਇਆ ਉੱਤੇ।
ਉੱਤੇ ਸਾਈਡ ਤੇ ਫਿਰ ਰਲ ਕੇ ਆ ਜਾਵੇ।
ਐਵੇਂ ਵੈਸੇ ਅੱਜ ਤੱਕ ਜਲਾਈ ਤਾਂ ਅਸੀਂ ਨਹੀਂ ਕੀਤੀ, ਤੁਸੀਂ ਸਿੱਧੀ ਕਰਦੇ ਨਾ।
ਹਾਂਜੀ।
ਸਾਈਡ ਪਰ ਨੇ ਕਰੋਗੇ, ਜੁੱਟ ਜਿਹੜਾ ਤੁਹਾਡਾ ਦੋ ਪਾਸੇ ਕੋਲਾ ਸੱਟੇਗਾ, ਤੇ ਤੁਸੀਂ ਐਵੇਂ ਨਹੀਂ ਕਰਦੇ ਪਏ ਜੇ। ਇਸ ਤਰ੍ਹਾਂ ਉਧਰੋਂ ਹੱਥ ਕਰਨਾ, ਇਧਰੋਂ ਕਰ ਲਿਆ ਕਰੋ, ਇਸ ਤਰ੍ਹਾਂ ਕਰ ਲਿਆ ਕਰ, ਜਿੱਧਰੋਂ ਮਰਜ਼ੀ।
ਕੋਲਾ ਕਿੰਨਾ ਬਾਹਰ ਕੱਢਿਆ ਤਵੇ ਨਾਲ।
ਕਿੰਨੇ?
ਆ ਤੁਹਾਡੇ ਸ਼ਾਗਿਰਦ ਨੇ ਹੁਣ ਕੋਲਾ ਬਾਹਰ ਕੱਢ।
ਇਹ ਤੁਹਾਡਾ ਪਹਿਲਾ ਪਿਆ ਜਿਹੜਾ ਸੜਿਆ।
ਤਵਾ ਫੇਰ ਕੇ ਬਾਹਰ ਲੈ ਆਂਦਾ।
ਇਹਨੂੰ ਫੇਰਦੇ ਕਿਉਂ ਜੇ?
ਸਾਹ ਬੰਦ ਹੋ ਜਾਂਦਾ।
ਇਹ ਨਹੀਂ, ਸਾਹ ਉਂਝ ਵੀ ਬੰਦ ਹੋ ਜਾਂਦਾ ਆ, ਰੱਖੋਗੇ ਬੰਦ ਹੋ ਜਾਂਦਾ ਮਾੜਾ ਜਿਹਾ। ਫਿਰ ਜਦੋਂ ਤੁਸੀਂ ਵਾਹ ਵਾਹ ਘਮਾਟੂ ਦਿੰਦੇ ਜੇ, ਉਦੋਂ ਕੋਲਾ ਵੀ ਖਰਾਬ ਹੋਵੇ। ਕੋਲਾ ਕਿੰਨਾ ਬਾਹਰ ਆ ਪਿਆ। ਇਹਨੂੰ ਕਰ ਅੰਦਰ ਬਈ। ਆਵੇ, ਸੜ ਗਿਆ ਕੋਲਾ। ਇਹ ਇੱਕ ਬੇਲਚਾ ਸੌ ਰੁਪਈਏ ਦਾ ਹੈ। ਇਹ ਖਿਆਲ ਕਰਿਆ ਕਰੋ। ਹਾਂਜੀ ਉਸਤਾਦ ਜੀ।
ਹਾਂਜੀ।
ਬੋਲ ਲਿਆ ਉਸਤਾਦ ਹਰਾਂ ਨੇ ਉਧਰ?
ਆ ਬੋਲ ਲਿਆ ਨੇ।
ਚਲੋ।
ਉਹਨਾਂ ਦੇ ਸ਼ਾਗਿਰਦ।
ਨਹੀਂ, ਤਰੀਕਾ ਕਾਰ ਇਹ ਠੀਕ ਹੈ, ਗਲਤ ਹੈ?
ਸਹੀ ਹੈ ਜੀ, ਓਕੇ।
ਮਿਹਰਬਾਨੀ ਜਨਾਬ।